ਵਕੀਲ ਸਾਹਿਬ, ਜਿਹੜੀ ਮਣੀਪੁਰ ਦੇ ਵਿੱਚ ਬਹੁਤ ਹੀ ਇੱਕ ਸ਼ਰਮਨਾਕ ਘਟਨਾ ਹੋਈ ਆ, ਉਸ ਘਟਨਾ ਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਪਿਛਲੇ ਦਿਨੀ ਜਿਹੜੀ ਮਨੀਪੁਰ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਔਰ ਸ਼ਰਮਨਾਕ ਘਟਨਾ ਹੋਈ ਹੈ, ਜਿਸ ਦੇ ਵਿੱਚ ਉੱਥੇ ਉੱਥੇ ਦੀਆਂ ਜਿਹੜੀਆਂ ਔਰਤਾਂ ਸੀਗੀਆਂ, ਉਹਨਾਂ ਨੂੰ ਉੱਥੇ ਨਿਵਸਤਰ ਕਰਕੇ ਜਿਹੜਾ ਘੁਮਾਇਆ ਗਿਆ ਔਰ ਉਹਨਾਂ ਨੂੰ ਉਹਨਾਂ ਦੀ ਨਾਲ ਬਦਤਮੀਜ਼ੀ ਕੀਤੀ ਗਈ ਔਰ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਉਹ ਉਸ ਦੇ ਲਈ ਸਰਾਸਰ ਜਿਹੜੀ ਜ਼ਿੰਮੇਵਾਰ ਹੈ, ਉਹ ਉੱਥੇ ਦੀ ਸਟੇਟ ਗੌਰਮੈਂਟ ਔਰ ਉਹਨਾਂ ਦਾ ਚੀਫ ਮਿਨਿਸਟਰ, ਇਸ ਦੇ ਨਾਲ ਨਾਲ ਸੈਂਟਰ ਦੇ ਜਿਹੜੀ ਬੀਜੇਪੀ ਸਰਕਾਰ ਹੈ, ਉਹ ਸਰਾਸਰ ਦੋਸ਼ੀ ਹੈ। ਉਨਾਸੀ ਦਿਨ ਤੱਕ, ਜਦੋਂ ਤੱਕ ਆ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਨਹੀਂ ਸੀ ਹੋਇਆ, ਉਨਾਸੀ ਦਿਨ ਤੱਕ ਮਨੀਪੁਰ ਦੇ ਹਾਲਾਤ ਦੇ ਬਾਰੇ ਬੀਜੇਪੀ ਦੀ ਸੈਂਟਰ ਗੌਰਮੈਂਟ ਤੇ ਸਟੇਟ ਗੌਰਮੈਂਟ ਕੀ ਕਰਦੀ ਪਈ ਸੀ? ਜਿਸ ਦਿਨ ਆ ਵੀਡੀਓ ਬਾਹਰ ਆਇਆ, ਉਸ ਦਿਨ ਤੋਂ ਬਾਅਦ ਹੀ ਉਹਨਾਂ ਨੇ ਆਪਣਾ ਜਿਹੜਾ ਪ੍ਰਤੀਕਿਰਿਆ ਦੇਣੀਆਂ ਸ਼ੁਰੂ ਕਰ ਕੀਤੀਆਂ। ਉਸ ਤੋਂ ਪਹਿਲੇ ਇਹ ਸਰਕਾਰ ਸੁੱਤੀ ਦੀ ਸੀਗੀ ਕਿ ਇੰਨਾ ਉੱਥੇ ਦੋ ਸਮੁਦਾਇ ਦੇ ਵਿੱਚ ਜਿਹੜਾ ਝਗੜਾ ਹੋ ਰਿਹਾ ਸੀਗਾ, ਉਹਦੇ ਲਈ ਕੀ ਕੀਤਾ ਉਹਨਾਂ ਨੇ? ਅਗਰ ਸੀਐਮ ਕੋਲੋਂ ਨਹੀਂ ਸੀ ਸੰਭਲਦਾ ਤੇ ਸੈਂਟਰ ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉੱਥੇ ਰਾਸ਼ਟਰਪਤੀ ਲਾਗੂ ਅ, ਸ਼ਾਸਨ ਲਾਗੂ ਕਰਾ ਦਿੱਤਾ ਜਾਂਦਾ ਔਰ ਸੀਐਮ ਨੂੰ ਉੱਥੋਂ ਰਿਜ਼ਾਈਨ ਕਰਾ ਦਿੱਤਾ ਜਾਂਦਾ ਜਾਂ ਉੱਥੇ ਦੀ ਜਿਹੜੀ ਗਵਰਨਮੈਂਟ ਸੀ, ਉਹਨੂੰ ਬਰਖਾਸਤ ਕਰਕੇ ਜਿਹੜਾ ਰਾਸ਼ਟਰਪਤੀ ਲਾ- ਅ, ਸ਼ਾਸਨ ਜਿਹੜਾ ਲਾਗੂ ਕੀਤਾ ਜਾ ਸਕਦਾ ਹੈ। ਲੇਕਿਨ ਇਹ ਕਹਿੰਦੇ ਹੈ ਕਿ ਡਬਲ ਇੰਜਨ ਸਰਕਾਰ, ਮੈਂ ਤੇ ਕਹਿੰਦਾ ਇਹ ਡਬਲ ਧੱਕਾ ਸਰਕਾਰ ਆ, ਜਿਹੜਾ ਕਿ ਉਹਨਾਂ ਨੇ ਇਸ ਉਸ ਸਮੁਦਾਇ ਨਾਲ, ਜਿਹੜਾ ਪਾਰਟਿਕੂਲਰ ਸਮੁਦਾਇ ਨਾਲ, ਜਿਹੜਾ ਕਿ ਸ਼ਡਿਊਲ ਟਰਾਈਬ ਉਹਦੇ ਨਾਲ ਤਾਲੁਕ ਰੱਖਦਾ ਸੀ, ਉਹਦੇ ਨਾਲ ਉੱਥੇ ਜਿਹੜਾ ਧੱਕਾ ਕੀਤਾ ਗਿਆ। ਇੱਕ ਪਾਸੇ ਇਹ ਕਹਿੰਦੇ ਹੈ ਕਿ ਬੇਟੀ ਬ- ਪੜਾਓ, ਬੇਟੀ ਬਚਾਓ, ਇੱਥੇ ਤੇ ਉਹਨਾਂ ਨੇ ਬੇਟੀ ਮਰਵਾਓ ਵਾਲਾ ਜਿਹੜਾ ਕੰਮ ਕੀਤਾ ਹੈ। ਸੋ ਇਹ ਬਹੁਤ ਹੀ ਸ਼ਰਮਨਾਕ ਘਟਨਾ ਹੈ ਜਿਹੜੀ ਮਨੀਪੁਰ ਦੇ ਵਿੱਚ ਹੋਈ ਹੈ।
ਸਰ, ਤੁਸੀਂ ਇੱਕ ਪੇਸ਼ੇ ਤੋਂ ਵਕੀਲ ਹੋ ਔਰ ਜਿਹੜਾ ਸਮਾਜ ਦੇ ਵਿੱਚ ਤੁਹਾਡੀ ਬਹੁਤ ਵੱਡਾ, ਹਰੇਕ ਕੰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਹਿੰਦਾ ਆ। ਹਰ ਸਮਾਜ ਦੀ ਜਿੱਥੇ ਵੀ ਧੱਕਾ ਸਮਾਜ ਦੇ ਨਾਲ ਹੁੰਦਾ, ਉੱਥੇ ਤੁਸੀਂ ਪੂਰੀ ਵਾਹ ਲਾਉਂਦੇ ਹੋ। ਇੱਕ ਵਕੀਲ ਦੇ ਪੇਸ਼ੇ ਤੌਰ 'ਤੇ ਤੁਸੀਂ ਇਸ ਜਿਹੜੀ ਘਟਨਾ ਦੇ ਆ ਵੀ ਇਹ ਕਾਨੂੰਨ ਦੇ ਵਿੱਚ ਉਹਨਾਂ ਦੇ ਲਈ ਸਜ਼ਾ ਕੀ ਲਿਖੀ?
ਅਸੀਂ ਤੇ ਚਾਹੁੰਦੇ ਕਿ ਕਾਨੂੰਨ ਦੇ ਵਿੱਚ ਪ੍ਰਾਵਧਾਨ ਹੈਗਾ ਕਿ ਜਿਹੜਾ ਰੇਪ ਦੇ ਨਾਲ ਜਿਹੜਾ ਹੁੰਦਾ, ਉਦੋਂ ਮੈਕਸਿਮਮ ਜਿਹੜੀ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਜਾਵੇ ਔਰ ਇਸ ਦੇ ਨਾਲ ਨਾਲ ਉੱਥੇ ਦੀ ਸਟੇਟ ਗਵਰਨਮੈਂਟ ਨੂੰ ਇਹਨੂੰ ਫਾਸਟ ਟਰੈਕ ਕੋਰਟ ਦੇ ਵਿੱਚ ਚਲਾ ਕੇ, ਡੇ ਬਾਏ ਡੇ ਪ੍ਰੋਸੀਡਿੰਗ ਚਲਾ ਕੇ ਜਿਹੜਾ ਇਹਨੂੰ ਜਲਦ ਤੋਂ ਜਲਦ ਜਿਹੜਾ ਖਤਮ ਕੀਤਾ ਜਾਵੇ।
ਹੁਣ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜੇ ਉੱਥੇ ਦੇ ਗਵਰਨਮੈਂਟ ਕੋਲੋਂ, ਸਟੇਟ ਗਵਰਨਮੈਂਟ ਕੋਲੋਂ ਨਹੀਂ ਹਾਲਾਤ ਸੰ- ਹਾਲੇ ਵੀ, ਕਿਉਂਕਿ ਉੱਥੇ ਹਾਲਾਤ ਬੇਕਾਬੂ ਹੋਏ ਹੋਏ ਆ, ਜੇ ਉੱਥੇ ਹਾਲਾਤ ਉਹਨਾਂ ਕੋਲੋਂ ਕਾਬੂ ਨਹੀਂ ਆ ਰਹੇ ਤੇ ਸੈਂਟਰ ਗਵਰਨਮੈਂਟ ਨੂੰ ਉੱਥੇ ਇੱਕ ਤਾਂ ਰਾਸ਼ਟਰਪਤੀ ਸ਼ਾਸਨ ਲਾਉਣਾ ਚਾਹੀਦਾ, ਦੂਸਰਾ ਜਿਹੜਾ ਇਹ ਕੇਸ ਫਾਸਟ ਟਰੈਕ ਕੋਰਟ ਦੇ ਵਿੱਚ ਲਿਜਾ ਕੇ ਡੇ ਟੂ ਡੇ ਪ੍ਰੋਸੀਡਿੰਗ ਕਰਕੇ ਜਿਹੜਾ ਇਹਦਾ ਜਲਦੀ ਤੋਂ ਜਲਦੀ ਰਿਜ਼ਲਟ ਜਿਹੜਾ ਦਿੱਤਾ ਜਾਵੇ, ਤਾਂ ਕਿ ਸਮਾਜ ਦੇ ਵਿੱਚ ਜਿਹੜਾ ਇੱਕ ਅ, ਦੁੱਖ ਗਿਆ ਹੋਇਆ ਹੈ ਜਾਂ ਇੱਕ ਦਰਦ ਭਰਿਆ ਹੋਇਆ ਹੈ, ਉਹ ਉਸ ਨੂੰ ਥੋੜ੍ਹੀ ਜਿਹੀ ਰਾਹਤ ਦਿੱਤੀ ਜਾ ਸਕੇ ਔਰ ਉਸ ਦੀ ਫੈਮਿਲੀ, ਖਾਸ ਕਰਕੇ ਜਿਹੜਾ ਉਹਦਾ ਹਸਬੈਂਡ, ਜਿਸ ਤਰ੍ਹਾਂ ਕਿ ਪਤਾ ਲੱਗਾ ਸੀ ਕਿ ਉਹਨੇ ਕਾਰਗਿਲ ਦੀ ਲੜਾਈ ਦੇ ਵਿੱਚ ਆਪਣਾ ਬਹੁਤ ਯੋਗਦਾਨ ਦਿੱਤਾ, ਉਸ ਦੇ ਉਸ ਪਰਿਵਾਰ ਨੂੰ ਕੁਝ ਆਸਰਾ ਮਿਲ ਸਕੇ।
ਸਰ, ਜਿੱਥੇ ਤੁਸੀਂ ਗੱਲ ਕੀਤੀ ਕਿ ਉਹਨਾਂ ਨੇ ਕਾਰਗਿਲ ਦੇ ਵਿੱਚ ਫੌਜ ਦੇ ਵਿੱਚ ਬੜਾ ਯੋਗਦਾਨ ਪਾਇਆ ਆ, ਅਤੇ ਜਿੱਥੇ ਉਹ ਬਾਰਡਰ ਦੇ ਦੇਸ਼ ਦੇ ਲਈ ਲੜਾਈਆਂ ਕਰਦੇ ਰਹੇ, ਇੱਕ ਸੁਰੱਖਿਆ ਦਿੰਦੇ ਰਹੇ ਦੇਸ਼ ਵਾਸੀਆਂ ਨੂੰ, ਅੱਜ ਉਹਨਾਂ ਦੀ ਸੁਰੱਖਿਆ 'ਤੇ ਹੀ ਹਮਲਾ ਹੋਇਆ।
ਇਹ ਇਹ ਜ਼ਿੰਮੇਵਾਰੀ ਕਿਹਦੀ ਆ? ਆ ਸਟੇਟ ਗਵਰਨਮੈਂਟ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਕਿ ਹਰ ਇੱਕ ਨਾਗਰਿਕ ਨੂੰ ਜਿਹੜਾ ਸੁਰੱਖਿਆ ਪ੍ਰਦਾਨ ਕਰਨਾ ਇੱਕ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ, ਜਿਹਦੇ ਵਿੱਚ ਮਣੀਪੁਰ ਸਰਕਾਰ ਦੀ ਚੁਣੀ ਹੋਈ ਗਵਰਨਮੈਂਟ ਜਿਹੜੀ ਹੈ ਔਰ ਉੱਥੇ ਦਾ ਚੁਣਾ ਹੋਇਆ ਸੀ ਚੀਫ ਮਿਨਿਸਟਰ ਜਿਹੜਾ, ਉਹ ਪੂਰੀ ਤਰ੍ਹਾਂ ਫੇਲ ਹੋਏ ਹੈ। ਇਸ ਕਰਕੇ ਉਹ ਅ, ਅਸੀਂ ਤਾਂ ਆਹ ਚਾਹੁੰਦੇ ਹਾਂ ਕਿ ਉੱਥੇ ਦੇ ਜਿਹੜਾ ਚੀਫ ਮਿਨਿਸਟਰ ਨੂੰ ਲਾਹ ਦਿੱਤਾ ਜਾਵੇ ਤੇ ਉੱਥੇ ਰਾਸ਼ਟਰਪਤੀ ਸ਼ਾਸਨ ਲਾਗੂ ਕਰਕੇ ਸੈਂਟਰਲ ਫੋਰਸਿਸ ਉੱਥੇ ਭੇਜ ਦਿੱਤੀਆਂ ਜਾਣ, ਤਾਂ ਕਿ ਉੱਥੇ ਸ਼ਾਂਤੀ ਕਾਇਮ ਕੀਤੀ ਜਾ ਸਕੇ।
ਗੱਲਬਾਤ ਲਈ ਧੰਨਵਾਦ ਜੀ।